ਗੂਜਰੀ ਮਹੱਲਾ ਪੰਜਵਾਂ। ਕਰ ਕਿਰਪਾ ਆਪਣਾ ਦਰਸ ਦੀਜੈ।
ਬੇਨਤੀ ਕਰੀਏ ਅਕਾਲ ਪੁਰਖ ਵਾਹਿਗੁਰੂ ਅੱਗੇ, ਠਾਕੁਰ ਤੁਝ ਬਿਨ ਬੀਆ ਨਾ ਹੋਰ। ਕਿਰਪਾ ਕਰਕੇ ਮਹਾਰਾਜ ਆਪਦਾ ਪਵਿੱਤਰ ਦਰਸ਼ਨ ਬਖਸ਼ੋ। ਸਾਰੇ ਅੰਦਰ ਤੇਰਾ ਜੋਤੀ ਸਰੂਪ ਪ੍ਰਕਾਸ਼ ਹੋਇਆ ਹੋਵੇ ਸਾਡੇ ਅੰਦਰ, ਜਲ ਵਿੱਚ ਵੀ, ਥਲ ਵਿੱਚ ਵੀ, ਸਾਵਿਆਂ ਥਾਂ 'ਚ, ਸਾਰਿਆਂ ਲੋਕਾਂ ਵਿੱਚ ਆਪ ਤੋਂ ਬਿਨਾਂ ਹੋਰ ਕੋਈ ਆਕਾਰ ਸਾਨੂੰ ਭਾਸੇ ਹੀ ਨਾ। ਐਸੀ ਕਿਰਪਾ ਕਰੋ, ਆਪਦਾ ਸਰਬ ਵਿਆਪੀ ਜੀ ਦਰਸ਼ਨ ਦਿਓ, ਆਪ ਬਿਨਾਂ ਹੋਰ ਕੋਈ ਪ੍ਰਤੀਤ ਨਾ ਹੋਵੇ। ਜਿਵੇਂ ਜਿਵੇਂ ਬਚਨ ਕੀਤੇ ਹੈ, ਜਿਵੇਂ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ, ਐਸਾ ਦਰਸ਼ਨ ਬਖਸ਼ੋ ਮਹਾਰਾਜ ਜੀ।
ਜਸ ਗਾਵੋ ਨਿਸ ਅਰ ਭੂਰ।
ਅਤੇ ਜਸ ਆਪ ਦਾ ਗਾਉਂਦੇ ਰਹੀਏ ਮਹਾਰਾਜ, ਰਾਤ ਨੂੰ ਵੀ ਤੇ ਭੋਰ ਸਵੇਰੇ ਵੀ, ਰਾਤ ਨੂੰ ਵੀ ਗਾਈਏ, ਸਵੇਰੇ ਵੀ ਗਾਈਏ, ਹਰ ਵਕਤ ਅੱਠੇ ਪਹਿਰ ਗਾਉਂਦੇ ਰਹੀਏ। ਨਿਸ ਅਰ ਭੋਰ, ਰਾਤ ਦਾ ਬੈਰੀ ਹੈ ਜੋ ਭੋਰ ਦਿਨ, ਉਹ ਗਿਆਨ ਰੂਪੀ ਸਾਨੂੰ ਵਿਦਿਆ ਰੂਪੀ ਰਾਤ ਦਾ ਜਿਹੜਾ ਦੁਸ਼ਮਣ ਹੈ, ਗਿਆਨ ਰੂਪੀ ਦਿਨ ਚੜ੍ਹ ਜਾਵੇ। ਆਪਦਾ ਜਸ ਜੇ ਰਾਤ ਦਿਨ ਅੱਠੇ ਪਹਿਰ ਗਾਈਏ, ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵਾ ਤੁਸ ਨਾਨਕ ਲਗ ਪਾਈ, ਤੁਸ ਨਾਨਕ ਲਗ ਪਾਈ। ਹਾਂਜੀ,
ਜਸ ਗਾਵੋ ਨਿਸ ਅਰ ਭੂਰ।
ਆਪ ਦਾ ਜਸ ਰਾਤ ਨੂੰ ਵੀ ਭੋਰ ਸਵੇਰੇ ਵੀ ਗਾਉਂਦੇ ਰਹੀਏ। ਜੋ ਵਿਦਿਆ ਰੂਪੀ ਰਾਤ ਨੂੰ ਮੇਟ ਕਰਕੇ ਭੋਰ ਸੂਰ ਗਿਆਨ ਰੂਪੀ ਦਿਨ ਦੇ ਚੜਾਉਣ ਵਾਲਾ, ਅੰਮ੍ਰਿਤ ਵੇਲਾ ਬਣਾਉਣ ਵਾਲਾ ਹੈ।
ਕੇਸ ਸੰਗ ਦਾਸ ਪਗ ਝਾਰੋ।
ਹੇ ਗਰੀਬ ਨਵਾਜ, ਆਪਦੇ ਕੇਸਾਂ ਨਾਲ ਇਹ ਤੇਰੇ ਪਿਆਰਿਆਂ ਦੇ ਦਾਸਾਂ ਦੇ ਚਰਨਾਂ ਨੂੰ ਝਾੜਨਾ ਕਰੀਏ, ਇੰਨਾ ਸਾਡਾ ਪਿਆਰ ਹੈ।
ਇਹ ਮਨੋਰਥ ਮੂਰ।
ਇਸ ਨਿਸ਼ਕਾਮ ਕਰਮਾਂ ਰੂਪੀ ਕੇਸਾਂ ਦੇ ਨਾਲ ਤੇਰੇ ਦਾਸਾਂ ਦੇ ਨਾਲ ਜਿਹੜਾ ਪ੍ਰੇਮ ਕਰਨਾ ਹੈ, ਪੱਗ ਰੱਬ ਕਰਕੇ ਚਰਨ ਝਾੜਨਾ ਕਰੀਏ।
ਇਹ ਮਨੋਰਥ ਮੂਰ।
ਇਹ ਸਾਡਾ ਮਹਾਰਾਜ ਸੰਕਲਪ ਹੈ, ਇਹ ਅਸੀਂ ਆਪਣੇ ਆਪ ਨੂੰ ਸਫਲਾ ਮੰਨਦੇ ਹਾਂ। ਧੰਨ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜਿਸ ਵਕਤ ਅੰਮ੍ਰਿਤਸਰ ਸਾਹਿਬ ਜੀ ਵਿਰਾਜ ਰਹੇ ਸਨ, ਬਾਬਾ ਸ੍ਰੀ ਚੰਦ ਗੁਰੂ ਨਾਨਕ ਸਾਹਿਬ ਦਾ ਜੋ ਪੁੱਤਰ ਸੀ ਵੱਡਾ ਸ੍ਰੀ ਚੰਦ ਜੀ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਸਾਇਆ ਜਾਣ ਕੇ ਦਰਸ਼ਨ ਕਰਨ ਵਾਸਤੇ ਆਏ ਅੰਮ੍ਰਿਤਸਰ ਸਾਹਿਬ ਵਿੱਚ। ਆਪ ਦੁੱਖ ਭੰਜਨੀ ਬੇਰੀ ਹੇਠਾਂ ਦੀਵਾਨ ਸਜਾਈ ਬੈਠੇ ਹੈ। ਆ ਕੇ ਸ੍ਰੀ ਚੰਦ ਜੀ ਜਦੋਂ ਮਹਾਰਾਜ ਜੀ ਨੇ ਬੜਾ ਸਤਿਕਾਰ ਕੀਤਾ, ਗੁਰੂ ਕਾ ਵੱਡਾ ਪੁੱਤਰ ਜਾਣ ਕੇ ਤੇ ਸਤਿਕਾਰ ਨਾਲ ਬਿਠਾਏ ਤੇ ਮਹਾਰਾਜ ਦੀ ਪ੍ਰੀਖਿਆ ਕਰਨ ਵਾਸਤੇ ਕਹਿਣ ਲੱਗੇ, ਮਹਾਰਾਜ ਆਪ ਦਾ ਜਿਹੜਾ ਦਾੜਾ ਏਡਾ ਵੱਡਾ ਹੈ, ਇਹ ਕਿਸ ਵਾਸਤੇ ਵਧਾਇਆ ਹੋਇਆ ਹੈ? ਸੁਣ ਕੇ ਗੁਰੂ ਸਾਹਿਬ ਜੀ ਨੇ ਆਪਣਾ ਦਾੜਾ ਇੱਕ ਹਸਤ ਕਮਲ 'ਚ ਪਕੜ ਲਿਆ, ਦੂਜਾ ਹੱਥ ਆਪ ਚਰਨ ਸ੍ਰੀ ਚੰਦਿਆਂ ਵੱਲ ਨੂੰ ਚਲਾਇਆ। ਸ੍ਰੀ ਚੰਦ ਉਲਟ ਕੇ ਗੁਰੂ ਸਾਹਿਬ ਦੇ ਚਰਨੀ ਪੈ ਗਿਆ। ਕਹਿਣ ਲੱਗਾ, ਮਹਾਰਾਜ ਤੁਸੀਂ ਗੁਰੂ ਨਾਨਕ ਸਾਹਿਬ ਦਾ ਸਰੂਪ ਹੋ, ਮੈਂ ਤੁਹਾਥੋਂ ਚਰਨ ਕਿਵੇਂ ਚੜਾ ਸਕਦਾ? ਮਹਾਰਾਜ ਕਹਿੰਦੇ, ਇਹ ਤਾਂ ਜੀ ਉੱਤਰ ਦਿੱਤਾ ਹੈ ਕਿ ਇਹ ਸੰਗਤ ਦੇ ਚਰਨ ਝਾੜਨ ਵਾਸਤੇ ਦਾੜਾ ਲੰਮਾ ਵਧਾਇਆ ਹੈ।
ਭਾਈ ਗਿਆਨ ਸਿੰਘ ਤਾਂ ਗੁਰੂ ਅਰਜਨ ਸਾਹਿਬ ਦੇ ਦਾੜੇ ਲੰਮੇ ਨੂੰ ਕਿਹਾ, ਪਰ ਸੂਰਜ ਪ੍ਰਕਾਸ਼ ਤਾਂ ਚੌਥੇ ਪਾਤਸ਼ਾਹ ਦੇ ਨਾਲ ਇਹ ਸਾਖੀ ਹੋਈ ਹੈ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਜੀ ਦੇ ਅੰਦਰ ਪਗ ਝਾਗੁਰ ਪਗ ਝਾਰੋਂ ਬਾਲ ਵਾਕ ਆਉਂਦੇ ਹੈ, ਇੰਨਾ ਪਿਆਰ ਦੱਸਦੇ ਹਨ ਗੁਰੂ ਸਾਹਿਬ ਜੀ।
ਇਹ ਮਨੋਰਥ ਮੂਰ,
ਇਹ ਸਾਡੇ ਮਨ ਦਾ ਸੰਕਲਪ ਹੈ।
ਠਾਕੁਰ ਤੁਝ ਬਿਨ ਬੀਆ ਨਾ ਹੋਰ।
ਹੇ ਠਾਕੁਰ ਸੁਆਮੀ ਅਕਾਲ ਪੁਰਖ, ਆਪ ਤੋਂ ਬਿਨਾਂ ਬੀਆ ਦੂਸਰਾ ਹੋਰ ਕੋਈ ਨਹੀਂ, ਬੀਆ ਪੈਦਾ ਹੀ ਨਹੀਂ ਹੋਇਆ ਦੂਸਰਾ ਹੋਰ ਕੋਈ।
ਚਿਤ ਚਿਤਵੋ ਹਰ ਰਸਨ ਆਰਾਧੋ,
ਅਸੀਂ ਮਹਾਰਾਜ ਚਿੱਤ ਵੀ ਚਿਤਵਦੇ ਰਹਿੰਦੇ ਹਾਂ, ਚਿੱਤ 'ਚ ਚਿਤਵਣੀ ਦੁਆਰਾ ਆਪਦੇ ਦੇਖਣ ਵਾਸਤੇ ਕੌਣ ਸਾਡੇ ਚਿੱਤ 'ਚ ਹੀ ਪ੍ਰਗਟ ਹੋ ਜਾਵੇ। ਇਸ ਚੇਤਨ ਚੀਤ ਉਦੋਤਾ ਸੋ, ਹੇ ਚੇਤਨ ਚਿੱਤ ਵਿੱਚ ਜੇ ਉਦੇ ਹੋ ਜਾਵੇ, ਇਉਂ ਚਿੱਤ ਵਿੱਚ ਚਿਤਵਦੇ ਰਹਿੰਦੇ ਹਾਂ ਅਸੀਂ।
ਹਰ ਰਸਨ ਆਰਾਧੋ।
ਤੇ ਹਰੀ ਰਸਨਾ ਕਰਕੇ ਵੀ ਆਪ ਨੂੰ ਅਰਾਧਦੇ ਰਹੀਏ, ਭਾਵਨਾ ਨਾਲ ਚੇਤੇ ਕਰਦੇ ਰਹੀਏ, ਪ੍ਰੀਤ ਰੂਪੀ ਰਸਨਾ ਨਾਲ ਵੀ ਤੇ ਰਸਨਾ ਨਾਲ।
ਨਿਰਖੋ ਤੁਮਰੀ ਓਰ।
ਇਹਨਾਂ ਅੱਖਾਂ ਦੇ ਨਾਲ, ਦੀਦਿਆਂ ਨਾਲ, ਦੀਦ ਨੇ ਦੀਦਾਰ ਸਾਹਿਬ ਕੁਛ ਨਹੀਂ ਇਸ ਕਾ ਮੋਲ। ਇਹਨਾਂ ਚੰਮ ਦੀਆਂ ਅੱਖਾਂ ਨਾਲ ਜਿਹੜੇ ਤੁਹਾਡੇ ਦਰਸ਼ਨ ਹੋ ਜਾਣੇ ਹੈ, ਇਹ ਬੇਕੀਮਤੀ ਅੱਖਾਂ ਹੋ ਜਾਂਦੀਆਂ ਹਨ, ਕਿਉਂਕਿ ਜਿਨ੍ਹਾਂ ਅੱਖਾਂ ਦੇ ਨਾਲ ਵਿਕਾਰਾਂ ਦੀ ਦ੍ਰਿਸ਼ਟੀ ਵੇਖਦਾ ਉਹ ਅੱਖਾਂ ਤਾਂ ਮਹਾਰਾਜ ਜੀ ਨੇ ਕਿਹਾ, ਨੈਣ ਨੇ ਦੇਖੇ ਸਾਧ ਸੇ ਨੈਣ ਬਹਾਲ ਬਿਹਾਲਿਆ, ਕਰਨ ਸੁਣੀ ਨਾਦ ਕਰਨ ਮੁੰਦ ਘਾਲਿਆ। ਇਹ ਅੱਖਾਂ ਸਫਲੀਆਂ ਕਰੀਏ, ਆਪਦੇ ਦਰਸ਼ਨ ਵੇਖਣ ਵਾਸਤੇ ਲੱਗੇ ਰਹੀਏ। ਇਹ ਮਨਬੁੱਧ ਰੂਪੀ ਨੇਤਰ ਤੁਹਾਡੀ ਤਰਫ ਦੇਖਣ ਵਾਸਤੇ ਲਾਏ ਹੋਏ ਹੈ।
ਰਹਾਉ ਦਇਆਲ ਪੁਰਖ ਸਰਬ ਕੇ ਠਾਕੁਰ,
ਹੇ ਦਇਆ ਦੇ ਘਰ, ਹੇ ਪੂਰਨ ਸਾਰਿਆਂ ਦੇ ਮਾਲਕ,
ਬਿਨੋ ਕਰੋ ਕਰ ਜੋਰ।
ਦੋਵੇਂ ਹੱਥ ਜੋੜ ਕਰਕੇ ਆਪਦੇ ਅੱਗੇ ਅਸੀਂ ਬੇਨਤੀ ਪ੍ਰਾਰਥਨਾ ਕਰਦੇ ਹਾਂ।
ਨਾਮ ਜਪੈ ਨਾਨਕ ਦਾਸ ਤੁਮ,
ਹੇ ਸੱਚੇ ਪਾਤਸ਼ਾਹ, ਮੈਂ ਆਪ ਕਾ ਦਾਸ ਜੋ ਹਾਂ, ਮਹਾਰਾਜ ਕਹਿੰਦੇ ਹੋ ਬੇਨਤੀ ਕਰੀਏ, ਆਪ ਦਾ ਦਾਸ ਮੈਂ ਨਾਮ ਜਪਾਂ।
ਉਦਰਸ ਆਖੀ ਫੋਰ।
ਨਾਮ ਜਪਦਿਆਂ ਨੂੰ ਸਾਨੂੰ ਉਧਾਰ ਲਓ ਸੱਚੇ ਪਾਤਸ਼ਾਹ, ਅੱਖ ਦੇ ਫੁਰਕਣੇ ਵਿੱਚ, ਅੱਖ ਦੇ ਖੋਲਣ ਮੀਚਣ ਵਿੱਚ ਸਾਡਾ ਉਧਾਰ ਕਰੋ ਸੱਚੇ ਪਾਤਸ਼ਾਹ। ਉਧਰ ਸਿਆਖੀ ਫੋਰ ਸਾਡਾ ਉਧਾਰ ਕਰੋ ਮਹਾਰਾਜ, ਸਾਡੇ ਮਨਬੁੱਧ ਰੂਪੀ ਨੇਤਰਾਂ 'ਤੇ ਜਿਹੜੇ ਭਰਮ ਦੇ ਅੱਖਾਂ 'ਚ ਫੋਲੇ ਪਏ ਹੋਏ ਹੈ, ਉਹਨਾਂ ਨੂੰ ਵੀ ਘੱਟ ਦਿਓ ਸੱਚੇ ਪਾਤਸ਼ਾਹ। ਅੱਖ ਦੇ ਫੁਰਕੇ ਮਾਤਰ 'ਚ ਉਧਾਰ ਲਓ, ਬਖਸ਼ਿਸ਼ ਕਰੋ।
ਗੂਜਰੀ ਮਹੱਲਾ ਪੰਜਵਾ। ਬ੍ਰਹਮ ਲੋਕ ਅਰ ਰੁਦਰ ਲੋਕ,
ਮਾਇਆ ਦਾ ਪ੍ਰਤਾਪ ਦਿਖਾਉਂਦੇ ਹੋਏ ਫਰਮਾਉਂਦੇ ਹਨ, ਪਰ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਇਸ ਤੋਂ ਬਚੇ ਹਾਂ। ਆਮੋ ਆਏ ਪਇਓ ਸਰਨਾਏ। ਹਾਂ ਜੀ,
ਬ੍ਰਹਮ ਲੋਕ ਅਰ ਰੁਦਰ ਲੋਕ।
ਇਹ ਜਿਹੜੀ ਮਾਇਆ ਐਸੀ ਪਰਵਲ ਹੈ, ਕਹਿੰਦੇ ਬ੍ਰਹਮ ਲੋਕ ਵਿੱਚ ਬ੍ਰਹਮਾ ਦੇ ਪੰਜ ਮੂੰਹ ਲਾਤੇ ਸੀ। ਜਿਸ ਵੇਲੇ ਸ਼ਿਵ ਜੀ ਨੇ ਇਹਦਾ ਪੰਜਵਾਂ ਸਿਰ ਕੱਟਿਆ, ਉਸ ਵੇਲੇ ਸ੍ਰਿਸ਼ਟੀ ਚੋਂ ਇਸ ਰੋਹਣੀ ਨਾਮੇ ਪੁੱਤਰ ਪੈਦਾ ਕਰ ਲਿਆ ਅਤੇ ਬ੍ਰਹਮ ਲੋਕ 'ਚ ਬ੍ਰਹਮਾ ਨੂੰ ਕਰਕੇ ਖਰਾਬ, ਅਰੁਦਰ ਲੋਕ ਸ਼ਿਵ ਜੀ ਦੀ ਪੂਰੀ ਕੈਲਾਸ਼ ਪਰਬਤ ਦੇ ਉੱਤੇ ਬੈਠੇ ਹੋਏ ਦੇ ਤਾਈਂ ਮੋਹਣੀ ਅਵਤਾਰ ਦੇ ਰਾਹੀਂ ਮੋਹ ਕਰਕੇ ਸ਼ਿਵ ਜੀ ਦੇ ਤਾਈਂ ਅਰੁਦਰ ਲੋਕ
ਆਈ ਇੰਦਰ ਲੋਕ ਤੇ ਧਾਇ।
ਇਹ ਇੰਦਰ ਲੋਕ ਦੇ ਵਿੱਚ ਧਾ ਕਰਕੇ ਆ ਗਈ। ਇੰਦਰ ਦੇ ਗੌਤਮ ਦੇ ਘਰੋਂ ਸਰਾਫ ਦਵਾਤਾ।
ਸਾਧ ਸੰਗਤ ਕੋ ਜੋਹਿ ਨਾ ਸਾਕੈ।
ਐਸੀ ਪਰਵਲ ਹੈ, ਬ੍ਰਹਮ ਲੋਕ ਚ ਵੀ ਨਹੀਂ ਕਿਸੇ ਨੂੰ ਛੱਡਦੀ। ਜਦੋਂ ਬ੍ਰਹਮਾ ਇਹਨੂੰ ਮਾਰ ਲਿਆ ਤੇ ਸ਼ਿਵ ਜੀ ਪਕੜ ਲਿਆ, ਬਾਕੀਆਂ ਦੀ ਗੱਲ ਕੀ ਹੈ। ਇੰਦਰਪੁਰੀ ਚ ਸ਼ਿਵ ਆਪਣੇ ਇੰਦਰ ਦੇ ਤਾਂ ਹੀ ਸਰਾਫ ਦਵਾ ਕੇ ਸਾਰੇ ਸਰੀਰ ਤੇ ਕੋਹੜ ਪੈਦਾ ਕਰ ਦਿੱਤਾ। ਐਸੀ ਪਰਬਲ ਹੈ।
ਸਾਧ ਸੰਗਤ ਕੋ ਜੋਹਿ ਨਾ ਸਾਕੈ।
ਜਿਨ੍ਹਾਂ ਦਾ ਮਨ ਸਾਧਿਆ ਹੋਇਆ ਹੈ ਵਾਹਿਗੁਰੂ ਦੇ Simran ਵਿੱਚ, ਜਿਨ੍ਹਾਂ ਦੇ ਸਿਰ ਦੇ ਤੇ ਸਿਰ ਉੱਪਰ ਠਾਂਡਾ ਗੁਰ ਸੂਰਾ, ਗੁਰੂ ਸਾਹਿਬ ਜੀ ਹਰ ਵਕਤ ਸਿਰ ਤੇ ਖੜੇ ਜਿਹਨੂੰ ਦਿਸਦੇ ਹੈ, ਐਸੀ ਜਿਹੜੀ ਸਾਧ ਸੰਗਤ ਹੈ ਉਹਨਾਂ ਨੂੰ ਇਹ ਜੋਹ ਤਾੜ ਨਹੀਂ ਸਕਦੀ ਹੈ।
ਮਲ ਮਲ ਧੋਵੈ ਪਾਏ।
ਉਹਨਾਂ ਦੇ ਮਲ ਮਲ ਕੇ ਚਰਨ ਧੋਂਦੇ, ਜੇ ਕਿਤੇ ਮੋਹ ਕਰ ਲੈਣ ਤਾਂ ਮੂਧੇ ਵੀ ਮਾਰ ਦਿੰਦੀ ਹੈ। ਸੋ ਮਲ ਮਲ ਕੇ ਚਰਨਾਂ ਨੂੰ ਸੱਜੇ ਖੱਬੇ ਨੂੰ ਧੋਂਦੀ ਹੈ।
ਅਬ ਮੋਹਿ ਆਏ ਪਰਿਓ ਸਰਣਾਏ।
ਸਾਹਿਬ ਕਬੀਰ ਸਤਿਗੁਰੂ ਜੀ ਕਹਿੰਦੇ ਨੇ, ਮੈਂ ਤਾਂ ਸੱਚੇ ਪਾਤਸ਼ਾਹ ਦੀ ਸ਼ਰਨ ਆ ਕੇ ਪਿਆ ਹਾਂ।
ਗੋਝ ਪਾਵ ਕੋ ਬਹੁਤ ਪਰਜਾਰੈ।
ਇਹ ਬੜੀ ਗੁੱਝ ਪਾਵਕ ਅਗਨੀ ਹੈ, ਗੁਪਤ ਅੱਗ ਹੈ, ਮਮਤਾ ਰੂਪ ਹੋ ਕੇ ਚਿੰਬੜ ਜਾਂਦੀ ਹੈ, ਬਿਨਾਂ ਦੰਦਾਂ ਤੋਂ ਖਾਈ ਜਾਂਦੀ ਸਾਰਿਆਂ ਨੂੰ। ਗੁਪਤ ਅੱਗ ਹੈ, ਸਾਰਿਆਂ ਦੇ ਹਿਰਦੇ 'ਚ ਹੈ। ਸੋ ਬਹੁਤ ਪਰ ਵਿਸ਼ੇਸ਼ ਕਰਕੇ ਇਹਨੂੰ ਜਾਲ ਦਿੱਤੇ ਹੈ, ਛੱਡਿਆ ਕੋਈ ਨਹੀਂ, ਰਿਖੀ ਮੁਨੀ ਸਭ ਇਸ ਨੂੰ ਮਾਰਤੇ।
ਮੋਹ ਕੋ ਸਤਿਗੁਰ ਦਿਓ ਹੈ ਬਤਾਏ।
ਇਹ ਗੱਲ ਸਤਿਗੁਰੂ ਜੀ ਨੇ ਮੈਨੂੰ ਦੱਸਤੀ ਕਿ ਇਹਦਾ ਭਰੋਸਾ ਨਹੀਂ ਕਰਨਾ। ਮੁਖ ਬੇਰਾਵੈ ਅੰਤ ਠਗਾਵੈ, ਇਹ ਵਰਾ ਲੈਂਦੀ ਤੇ ਮਗਰੋਂ ਠੱਗੀ ਮਾਰਦੀ ਹੈ। ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ ਦੱਸ ਦਿੱਤਾ ਹੈ।
ਰਹਾਉ। ਸਿੱਧ ਸਾਧ ਕੋ ਅਰ ਜਖ ਕਿੰਨਰ ਨਰ।
ਇਹ ਸਿੱਧ ਜਿਹੜੇ ਸੀ, ਸਿੱਧਾਂ ਦਾ ਗੁਰੂ ਮਛਿੰਦਰਨਾਥ ਗੋਰਖਨਾਥ ਦਾ ਅਮਰੂ ਨਾਮੇ ਰਾਜੇ ਦੇ ਮੁਰਦੇ ਦੀ ਦੇਹ ਸੰਗਲਾ ਦੀ ਜਾ ਵੜਿਆ ਸੀ ਪਦਮਣੀ ਲਾਲਚ ਵਾਸਤੇ। ਸਾਧਕ ਸਾਧਨਾ ਕਰਨ ਵਾਲੇ ਸਰਬ ਰਿਖੀ ਵੇਲੇ ਵਰਗੇ ਜਿਹੜੇ ਪਹਾੜਾਂ ਦੇ ਵਿੱਚ ਬੈਠਿਆਂ ਦੇ ਸਰੀਰ ਦੇ ਉੱਤੇ ਬਰਮੀਆਂ ਜੰਮ ਗਈਆਂ ਸੀ। ਰਾਜੇ ਦੀਆਂ ਲੜਕੀਆਂ ਨੇ ਆ ਕੇ ਦੇ ਸੂਲਾਂ ਅੱਖਾਂ 'ਚ ਦੇ ਦਿੱਤੀਆਂ। ਰਾਜੇ ਨੇ ਬੇਨਤੀ ਕੀਤੀ ਕਿ ਬਖਸ਼ ਲਓ। ਕਹਿਣ ਲੱਗਾ ਮੈਨੂੰ ਆਪਣੀਆਂ ਲੜਕੀਆਂ ਦਾਨ ਕਰ ਦੇ। ਇਹ ਕਹਿਣ ਲੱਗਾ ਰਾਜਾ ਕਿ ਮਹਾਰਾਜ ਤੁਸੀਂ ਬਿਰਧ ਹੋ, ਮੇਰੀਆਂ ਲੜਕੀਆਂ ਨੌਜਵਾਨ ਹੈ। ਇਸ ਨੂੰ ਇਹੋ ਜਿਹਾ ਦਿਵ ਰੂਪ ਤਾਂ ਆਪਣਾ ਧਾਰਿਆ, ਸਾਰੀਆਂ ਨੂੰ 100 ਨਹੀਂ ਵਰ ਲਿਆ। ਇਸ ਪ੍ਰਕਾਰ ਸਾਧਕਾਂ ਨੂੰ ਨਹੀਂ ਛੱਡਿਆ ਇਸ ਨੇ।
ਅਰ ਜਖ ਕਿੰਨਰ ਨਰ।
ਅਤੇ ਜੱਖਾਂ ਵਿੱਚੋਂ ਜੱਤੜ ਜਿਹੜੇ ਲੋਕ ਹਨ ਨਿਰਤਕਾਰੀ ਕਰਨ ਵਾਲੇ, ਅਤੇ ਕਿੰਨਰਾਂ ਵਿੱਚੋਂ ਜੋ ਕਿੰਨਰ ਕਿੰਚਿਤ ਮਾਤਰ ਘੋੜੇ ਦਾ ਆਕਾਰ ਹੈ, ਕਿੰਚਿਤ ਮਾਤਰ ਪੁਰਖ ਦਾ ਆਕਾਰ ਹੈ। ਇਹ ਕਿੰਨਰ ਦੇ ਸਰੂਪ ਮੁਸਲਮਾਨਾਂ ਤਾਂ ਇਸ ਤਰ੍ਹਾਂ ਲਿਖੇ ਹੈ, ਥੱਲਿਓਂ ਘੋੜੇ ਹੈ ਤੇ ਉੱਤੋਂ ਛਾਤੀ ਤੋਂ ਲਾ ਕੇ ਆਦਮੀ ਦਾ ਆਕਾਰ ਹੈ, ਬਾਹਾਂ ਧਨੁਖ ਤੀਰ ਪਕੜੇ ਹੋਏ ਹੈ। ਇਹ ਮੁਸਲਮਾਨਾਂ ਦੇ ਮੱਤ ਵਿੱਚ ਤਸਵੀਰਾਂ ਬਣੀਆਂ ਹੋਈਆਂ। ਹਿੰਦੂਆਂ ਦੀਆਂ ਕਿੰਨਰਾਂ ਦੀਆਂ ਆਈਆਂ ਜੀਆਂ, ਆਦਮੀ ਦਾ ਸਾਰਾ ਆਕਾਰ ਹੈ, ਮੂੰਹ ਘੋੜੇ ਦਾ ਹੈ ਤੇ ਉਹ ਸੰਦੇ ਵਗੈਰਾ ਵਜਾਉਂਦੇ, ਸਾਜ਼ਾਂ ਨੂੰ ਵਜਾਉਣ ਵਾਲੇ ਕਿੰਨਰ ਦੇਵਤਾ ਮੰਨੇ ਹੈ। ਇਹਨਾਂ ਨੂੰ ਵੀ ਛੱਡਿਆ ਨਹੀਂ ਇਸ ਨੇ।
ਨਰ
ਨਰ ਪੁਰਖਾਂ ਨੂੰ ਤਾਂ ਮਮਤਾ ਮਾਰ ਹੀ ਲਿਆ।
ਰਹੀ ਕੰਠ ਉਰਝਾਏ।
ਸਾਰਿਆਂ ਦੇ ਕੰਠ ਹਿਰਦੇ ਅੰਦਰ ਉਲਝਾ ਰਹੀ ਹੈ, ਫਸਾ ਰਹੀ ਹੈ ਸਾਰਿਆਂ ਨੂੰ।
ਜਨ ਨਾਨਕ ਅੰਗ ਕੀਆ ਪ੍ਰਭ ਕਰਤੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡਾ ਜਨਾਂ ਦਾ ਅੰਗ ਪੱਖ ਕੀਤਾ ਹੈ ਵਾਹਿਗੁਰੂ ਕਰਤਾ ਪੁਰਖ ਨੇ।
ਜਾ ਕੈ ਕੂਟ ਐਸੀ ਦਾਸਾਏ।
ਜਿਸ ਵਾਹਿਗੁਰੂ ਦੇ ਇੰਨੀਆਂ ਕਰੋੜਾਂ ਦਾਸੀਆਂ, ਅਨਕ ਮਾਇਆ ਜਾਂ ਕੇ ਸੇਵਦਾਰ, ਅਨੇਕਾਂ ਮਾਇਆ ਦਾਸੀਆਂ ਰੱਖੀਆਂ ਹੋਈਆਂ ਗੋਲੀਆਂ ਵਾਂਗੂ ਹਨ। ਜਿਵੇਂ ਗੁਰੂ ਨਾਨਕ ਸਾਹਿਬ ਦਰ 'ਚ ਜਵਾਲਾਮੁਖੀ ਆ ਕੇ ਝਾੜੂ ਦਿੰਦੀ ਗੁਰੂ ਅੰਗਦ ਸਾਹਿਬ ਨੂੰ ਸਾਰੇ ਖੰਡੂਰੀਆਂ ਨੂੰ ਵਿਖਾਈ ਸੀ। ਇਸ ਪ੍ਰਕਾਰ ਕਰੋੜਾਂ ਦਾਸੀਆਂ ਰੱਖੀਆਂ ਜਿਨ੍ਹਾਂ ਦੀਆਂ ਐਸੀਆਂ।
ਗੂਜਰੀ ਮਹੱਲਾ ਪੰਜਵਾ। ਅਪਜਸ ਮਿਟੈ ਹੋਵੈ ਜਗ ਕੀਰਤ।
ਜਾਂ ਤੇ ਘਾਲ ਨਾ ਬਿਰਥੀ ਜਾਈਏ। ਸੋ ਜਿਸ ਮਹਾਰਾਜ ਦੇ ਭਜਨ ਕਰਨੇ ਕਰਕੇ ਕਮਾਈ ਨਿਸਫਲ ਨਹੀਂ ਜਾਂਦੀ ਦੱਸਦੇ ਹਨ।
ਅਪਜਸ ਮਿਟੈ ਹੋਵੈ ਜਗ ਕੀਰਤ।
ਇਹ ਭਾਈ ਜਿਹੜੀ ਕੁਲਾਂ 'ਚ ਅਪਜਸ ਹੋਇਆ ਨਾ, ਕਲੰਕ ਲੱਗੇ ਵੀ ਫਲਾਨਿਆਂ ਦੀ ਕੁਲ ਨੇ ਐਸੀ ਗਲਤੀ ਕੀਤੀ ਹੈ, ਉਹਨਾਂ ਦੇ ਕਲੰਕ ਵਾਲੇ ਨਾ ਹੋਏ ਹੋਏ ਹੈ। ਉਹ ਜਿਨ੍ਹਾਂ ਦੇ ਘਰ 'ਚ ਪੁੱਤਰ ਚੰਗਾ ਪੈਦਾ ਹੋ ਜਾਵੇ ਬੰਦਗੀ ਕਰਨ ਵਾਲਾ, ਉਹਨਾਂ ਦੀਆਂ ਕੁਲਾਂ ਦਾ ਅਪਜਸ ਕਲੰਕ ਮਿਟ ਜਾਂਦਾ ਹੈ। ਸਾਰੇ ਜਗਤ ਉਹਨਾਂ ਦੀ ਕੀਰਤ ਮਹਿਮਾ ਵਡਿਆਈ ਹੋ ਜਾਂਦੀ ਹੈ।
ਦਰਗਹਿ ਬੈਸਣ ਪਾਈਐ।
ਦਰਗਾਹ ਵਿੱਚ ਉਹਨਾਂ ਕੁਲਾਂ ਜਿਨ੍ਹਾਂ ਦਾ ਅਪਜਸ ਹੋਇਆ ਹੈ, ਉਹਨਾਂ ਨੂੰ ਵੀ ਉਸ ਭਗਤ ਦੇ ਪਿੱਛੇ ਦਰਗਾਹ ਵਿੱਚ ਬੈਠਣ ਵਾਸਤੇ ਸੱਚਖੰਡ ਥਾਂ ਮਿਲ ਜਾਂਦਾ, ਪਾਇਆ ਜਾਂਦਾ ਹੈ।
ਜਮ ਕੀ ਤਰਾਸ ਨਾਸ ਹੋਏ ਖਿਨ ਮਹਿ।
ਜਮਾਂ ਦਾ ਜਿਹੜਾ ਡਰ ਆ ਇਹ ਵੀ ਇੱਕ ਛਿਨ 'ਚ ਨਾਸ ਹੋ ਜਾਂਦਾ ਹੈ।
ਸੁਖ ਆਨੰਦ ਸੇਤੀ ਘਰ ਜਾਈਐ।
ਸੁਖ ਅੰਤ ਸੇਤੀ ਘਰ ਜਾਈਐ, ਸੁਖ ਸਰੂਪ ਜੋ ਘਰ ਵਾ ਸੱਚਖੰਡ, ਉਹਦੇ 'ਚ ਆਨੰਦ ਦੇ ਸਮੇਤ ਜਾਈਦਾ ਹੈ। ਇਸ ਲੋਕ 'ਚ ਵੀ ਸੁੱਖ ਹੈ ਤੇ ਆਨੰਦ ਸਹਿਤ ਆਪਣੇ ਸਰੂਪ ਰੂਪੀ ਘਰ 'ਚ ਪਹੁੰਚ ਜਾਈਦਾ ਹੈ।
ਜਾ ਤੇ ਘਾਲ ਨਾ ਬਿਰਥੀ ਜਾਈਐ।
ਜਿਸ ਕਰਕੇ ਮਹਾਰਾਜ ਦਾ ਭਜਨ ਕਰਨੇ ਕਰਕੇ ਕਮਾਈ ਨਿਸਫਲ ਨਹੀਂ ਜਾਂਦੀ ਹੈ।
ਆਠ ਪਹਿਰ ਸਿਮਰਹੁ ਪ੍ਰਭ ਆਪਣਾ।
ਉਹ ਆਪਣਾ ਵਾਹਿਗੁਰੂ ਪਰਮੇਸ਼ਵਰ ਹੈ, ਹੋਰ ਕੋਈ ਆਪਣਾ ਨਹੀਂ। ਉਹਦਾ ਅੱਠੇ ਪਹਿਰ Simran ਕਰੋ।
ਮਨ ਤਨ ਸਦਾ ਧਿਆਈਐ।
ਮਨ ਕਰਕੇ ਤਨ ਕਰਕੇ ਸਦਾ ਰੋਮ ਰੋਮ ਕਰਕੇ ਧਿਆਉਂਦੇ ਰਿਹਾ ਕਰੀਏ।
ਰਹਾਉ। ਮੋਹਿ ਸਰਨ ਦੀਨ ਦੁਖ ਭੰਜਨ।
ਵਿਸਰਾਮ ਦੇ ਕੇ ਦੱਸਦੇ ਹੈ ਮਹਾਰਾਜ ਮੈਂ ਤਾਂ ਆਪ ਦੀ ਸ਼ਰਨ ਹਾਂ, ਹੇ ਗਰੀਬਾਂ ਦੇ ਦੁੱਖ ਭੰਨਣ ਵਾਲੇ।
ਤੂੰ ਦੇਹ ਸੋਈ ਪ੍ਰਭ ਪਾਈ।
ਹੇ ਪ੍ਰਭੂ ਅਕਾਲ ਪੁਰਖ, ਜੋ ਤੂੰ ਆਪਣਾ ਸਰੂਪਾਨੰਦ ਬਖਸ਼ੇ ਉਹੀ ਪਾ ਸਕਦੇ ਆ ਪੁਰਖ, ਤੁਸੀਂ ਬਖਸ਼ੋ ਤਾਂਹੀਏ ਮਹਾਰਾਜ ਪਾਈਏ ਤੇਰੇ ਸਰੂਪਾਨੰਦ ਦੇ ਤਾਈਂ।
ਤੂੰ ਦੇਹ ਸੋਈ ਪ੍ਰਭ ਪਾਈਐ।
ਹੇ ਮਹਾਰਾਜ, ਜੋ ਤੂੰ ਬਖਸ਼ ਦੇਵੇਂ ਉਹ ਸਾਨੂੰ ਤਾਂ ਹੀ ਸੋਈ ਪ੍ਰਭੂ ਜੀ ਪਾਉਣਾ ਕਰੀਏ ਅਸੀਂ।
ਚਰਨ ਕਮਲ ਨਾਨਕ ਰੰਗ ਰਾਤੇ।
ਹੇ ਸੱਚੇ ਪਾਤਸ਼ਾਹ ਜੀ, ਜੋ ਆਪਦੇ ਚਰਨਾਂ ਕਮਲਾਂ ਦੀ ਗੁਰੂ ਸਾਹਿਬ ਜੀ ਕਹਿੰਦੇ ਪ੍ਰੇਮ ਰੰਗ ਚ ਰੰਗੇ ਹੋਏ ਆ,
ਹਰ ਦਾਸਹਿ ਪੈਜ ਰਖਾਈਐ।
ਉਹਨਾਂ ਦਾਸਾਂ ਦੀ ਹੇਰੀ ਤੁਸੀਂ ਪੈਜ ਰੱਖਦੇ ਆਏ ਹੋ ਪਿੱਛੇ, ਹੁਣ ਰੱਖਦੇ ਹੋ, ਅੱਗੇ ਨੂੰ ਰਖਾਈਏ ਰੱਖੋਗੇ।
ਗੂਜਰੀ ਮਹੱਲਾ ਪੰਜਵਾ। ਬਿਸਵੰਭਰ ਜੀਅਨ ਕੋ ਦਾਤਾ।
ਮਨ ਮੇਰੇ ਚਰਨ ਕਮਲ ਸੰਗ ਰਾਚ। ਹਜ਼ੂਰ ਕਹਿੰਦੇ ਵਿਸਵੰਗ ਭਰ, ਵਿਸ਼ਵ ਸੰਸਾਰ ਨੂੰ ਭਰਪੂਰਤੀ ਕਰਨ ਵਾਲਾ, ਜੋ ਪਾਲਣਾ ਕਰਨ ਵਾਲਾ ਪਰਮੇਸ਼ਰ ਹੈ, ਸੰਸਾਰ ਸੰਪੂਰਨ ਦੀ ਪਾਲਣਾ ਕਰਨ ਵਾਲਾ, ਭਰਨ ਪੋਖਣ ਕਰਨ ਵਾਲਾ, ਜੀਆਂ ਨੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ।
ਭਗਤ ਭਰੇ ਭੰਡਾਰ।
ਉਸ ਪਰਮੇਸ਼ਰ ਦੀ ਭਗਤੀ ਦੇ ਭੰਡਾਰੇ ਸੰਤਾਂ ਭਗਤਾਂ ਦੇ ਗੁਰਾਂ ਦੇ ਹਿਰਦੇ ਭਰੇ ਹੋਏ ਹਨ।
ਜਾ ਕੀ ਸੇਵਾ ਨਿਫਲ ਨਾ ਹੋਵਤ।
ਜਿਸ ਮਹਾਰਾਜ ਦੀ ਸੇਵਾ ਭਗਤੀ ਕੀਤੀ ਹੋਈ ਨਿਸ਼ਫਲ ਨਹੀਂ ਹੁੰਦੀ ਹੈ, ਖਾਲੀ ਨਹੀਂ ਜਾਂਦੀ ਹੈ।
ਖਿਨ ਮਹਿ ਕਰੇ ਉਧਾਰ।
ਇੱਕ ਛਿਨ ਵਿੱਚ ਹੀ ਮਹਾਰਾਜ ਸਾਹਿਬ ਜੀਆਂ ਦਾ ਉਧਾਰ ਕਰ ਦਿੰਦਾ, ਬਚਾਅ ਕਰ ਦਿੰਦਾ ਹੈ।
ਮਨ ਮੇਰੇ ਚਰਨ ਕਮਲ ਸੰਗ ਰਾਚ।
ਹੇ ਮੇਰੇ ਪਿਆਰੇ ਮਨੋ, ਉਸ ਅਕਾਲ ਪੁਰਖ ਦੇ ਚਰਨਾਂ ਕਮਲਾਂ ਨਾਲ ਰਚਨਾ ਕਰ ਪ੍ਰੇਮ ਦੇ ਨਾਲ।
ਸਗਲ ਜੀ ਜਾ ਕਉ ਆਰਾਧੈ।
ਸਾਰੇ ਜੀਅ ਜੰਤ ਜਿੰਨੇ ਜਿਸ ਪਰਮੇਸ਼ਰ ਨੂੰ ਸਾਰੇ ਯਾਦ ਕਰਦੇ ਅਰਾਧਦੇ ਹਨ ਆਪਣੇ ਮਤਲਬ ਪਏ ਤੋਂ,
ਤਾਹੂ ਕਉ ਤੂੰ ਜਾਚ।
ਤੂੰ ਉਸੇ ਪਰਮੇਸ਼ਰ ਨੂੰ ਮੰਗ, ਕਿਸੇ ਨੂੰ ਕੀ ਮੰਗਣਾ ਹੈ। ਇੱਕ ਸਾਧ ਸੰਗਤ ਜ਼ਿਮੀਂਦਾਰ ਸੀ, ਰਾਜਾ ਸ਼ਿਕਾਰ ਗਿਆ, ਉਹਨੂੰ ਤੇਹ ਲੱਗੀ ਸੀ, ਉਸ ਨੂੰ ਪਾਣੀ ਪਿਆਇਆ, ਉਹਦੇ ਕੋਲੇ ਠੰਡਾ ਸੀ, ਹਲ ਵਾਹੁੰਦੇ ਨੇ। ਪਾਣੀ ਪੀ ਕੇ ਰਾਜਾ ਛਾਪ ਦੇ ਆਇਆ, ਕਹਿਣ ਲੱਗਾ ਜੋ ਲੋੜ ਪਏ ਵੀ ਮੇਰੇ ਕੋਲੇ ਆਈ। ਰਾਜਾ ਨਮਾਜ਼ ਪੜ੍ਹ ਰਿਹਾ ਸੀ, ਜਦੋਂ ਉਸਦੇ ਪਾਸ ਇਹ ਵਜ਼ੀਰ ਨੂੰ ਪੁੱਛ ਕੇ ਗਿਆ ਤੇ ਉਹ ਦੁਆ ਕਰ ਰਿਹਾ ਸੀ, ਨਮਾਜ਼ ਪੜ੍ਹ ਕੇ ਮਗਰੋਂ ਹੱਥ ਚੌੜੇ ਜੇ ਕਰਕੇ, ਜਿਵੇਂ ਸਾਧ ਵੀ ਮੱਥਾ ਟੇਕਦੇ ਜਦੋਂ ਹੱਥ ਚੌੜੇ ਜੇ ਕਰਕੇ ਟੇਕਦੇ ਐ, ਇਉਂ ਇਹ ਦੁਆ ਮੁਸਲਮਾਨ ਕਰ ਰਿਹਾ ਸੀ। ਇਹ ਜੱਟ ਪੁੱਛਦਾ ਵਜ਼ੀਰ ਨੂੰ, ਕਹਿੰਦੇ ਕੀ ਗੱਲ ਹੈ? ਅਕੇ ਖੁਦਾ ਤੋਂ ਮੰਗਦਾ, ਕਹਿੰਦੇ ਇਹ ਮੰਗਤਾ ਹੀ ਹੈ ਜੇ ਇਹ ਮੰਗਦਾ ਤਾਂ ਇਹ ਤੋਂ ਮੰਗਤੇ ਤੋਂ ਕੀ ਮੰਗਣਾ, ਉਸੇ ਨੂੰ ਮੰਗਾਂਗੇ ਜੀ ਤੋਂ ਇਹ ਮੰਗਦਾ ਹੈ। ਝੱਟ ਉੱਥੋਂ ਮੁੜਿਆ ਆ। ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਕਹਿੰਦੇ ਹਨ,
ਸਗਲ ਜੀ ਜਾ ਕਉ ਆਰਾਧੈ।
ਸਾਰੇ ਜੀਵ ਜਿਸ ਨੂੰ ਅਰਾਧਦੇ ਹੈ, ਤੂੰ ਉਸੇ ਨੂੰ ਮੰਗਣਾ ਕਰ, ਹੋਰ ਕਿਸ ਤੋਂ ਕੀ ਮੰਗਣਾ ਹੈ?
ਤਾਹੂ ਕਉ ਤੂੰ ਜਾਚ। ਰਹਾਉ।
ਮੰਗਤਿਆਂ ਤੋਂ ਕੀ ਮੰਗਣਾ ਹੈ? ਭਾਈ ਗੁਰਦਾਸ ਜੀ ਨੇ ਕਿਹਾ, ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ।
ਰਹਾਉ। ਨਾਨਕ ਸ਼ਰਨ ਤੁਮਾਰੀ ਕਰਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਕਰਤਾ ਪੁਰਖ ਵਾਹਿਗੁਰੂ, ਆਪ ਦੀ ਸ਼ਰਨ ਹਾਂ।
ਤੂੰ ਪ੍ਰਭ ਪ੍ਰਾਨ ਆਧਾਰ।
ਤੂੰ ਹੇ ਪ੍ਰਭੂ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਹੈ।
ਹੋਏ ਸਹਾਈ ਜਿਸ ਤੂੰ ਰਾਖਹਿ,
ਜਿਨ੍ਹਾਂ ਦੇ ਆਪ ਮਹਾਰਾਜ ਸਹਾਇਕ ਹੁੰਦੇ ਹੋ, ਰੱਖਿਆ ਕਰਦੇ ਹੋ, ਮਾਤਾ ਦੇ ਗਰਭ 'ਚ ਵੀ ਹੈ, ਇਸ ਲੋਕ 'ਚ ਵੀ।
ਤਿਸ ਕਹਾਂ ਕਰੇ ਸੰਸਾਰ।
ਉਹਨੂੰ ਸੰਸਾਰੀ ਜੀਵ ਜਿਹੜੇ ਮਗਰਮੱਛ ਵਾਂਗੂ ਨਿਗਲ ਜਾਣ ਵਾਲੇ ਕੀ ਕਰ ਸਕਦੇ ਹੈ? ਸੰਸਕ੍ਰਿਤੀ ਸੰਸਾਰਾ ਜੋ ਪ੍ਰਣਾਮ ਭਾਵ ਨੂੰ ਪ੍ਰਾਪਤ ਹੁੰਦੇ ਜਾਂਦੇ, ਬਦਲਦੇ ਜਾਂਦੇ, ਤਬਦੀਲੀਆਂ ਪਾਉਂਦੇ ਲੋਕ ਕੀ ਕਰ ਸਕਦੇ, ਉਹਨਾਂ ਨੂੰ ਵਿਗਾੜ ਸਕਦੇ ਆ।
ਗੂਜਰੀ ਮਹੱਲਾ ਪੰਜਵਾ। ਜਨ ਕੀ ਪੈਜ ਸਵਾਰੀ ਆਪ।
ਆਪਦੇ ਜਿਹੜੇ ਜਨ ਸੇਵਕ ਹੋਏ ਮਹਾਰਾਜ, ਉਹਨਾਂ ਦੀ ਪੈਜ ਜੋ ਪ੍ਰਤੱਗਿਆ ਸੀ, ਕੋਈ ਨਿਯਮ ਸੀ ਉਹਨਾਂ ਦਾ, ਪਰਨ ਸੀ, ਉਹਨਾਂ ਦੀ ਪੈਜ ਪ੍ਰਤੱਗਿਆ ਆਪ ਹੀ ਸਵਾਰਨਾ ਕੀਤੀ ਹੈ।
ਹਰ ਹਰ ਨਾਮ ਦਿਓ ਗੁਰ ਔਖਦ।
ਹੇ ਸਤਿਗੁਰੂ, ਆਪ ਨੇ ਪਰਮੇਸ਼ਰ ਦਾ ਨਾਮ ਹੀ ਦਵਾਈ ਉਹਨਾਂ ਨੂੰ ਦਿੱਤਾ ਹੈ,
ਉਤਰ ਗਇਓ ਸਭ ਤਾਪ।
ਜਿਸ ਦਵਾਈ ਦੇ ਦੇਣੇ ਕਰਕੇ ਉਹਨਾਂ ਦਾ ਆਦਿ ਵਿਆਧੀ ਉਪਾਧੀ ਰੂਪ ਤਾਪ, ਅਧਿਆਤਮ ਤਾਪ, ਅਧਿਭੂਤਕ ਤਾਪ ਆਦਿਕ, ਅਧਿਦੈਵ ਆਦਿਕ ਤਾਪ, ਅਧਿਆਤਮ ਮਨ ਦੇ ਆਸਰੇ ਹੋਣ ਵਾਲੇ ਤਾਪ, ਕਾਮ ਕ੍ਰੋਧ ਆਦਿਕ ਅਤੇ ਅਧਿਭੂਤਕ ਤੱਤਾਂ ਦੀਆਂ ਖਿਲਤਾਂ ਦੇ ਵਿਗੜਨੇ ਕਰਕੇ ਜੋ ਵਿਆਧ ਆਦਿਕ, ਬਾਏ ਪਿੱਤ ਕਫ ਰੁਦਰ ਵਿਗਾੜ ਆਦਿਕ ਹੁੰਦੇ ਆ, ਇਹ ਉਪਾਧੀਆਂ ਰੂਪ ਅਤੇ ਇਹ ਅਧਿਭੂਤਕ ਹੈ। ਤੇ ਅਧਿਦੈਵ ਕਿਸੇ ਕਰਕੇ ਪ੍ਰੇਤ ਪੀੜਾ ਹੋਣੀ ਜਾਂ ਡਾਂਗ ਸੋਟਾ ਖਾ ਲੈਣਾ ਜਾਂ ਕਿਸੇ ਦੇ ਮਾਰ ਦੇਣਾ, ਇਹ ਉਪਾਧੀ ਹੈ। ਇਹ ਅਧਿਦੈਵ ਇਹਨਾਂ ਦਾ ਨਾਮ ਹੈ। ਸਾਰੇ ਤਾਪ ਉਹਨਾਂ ਦੇ ਉੱਤਰ ਜਾਂਦੇ ਹਨ।
ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤਾਈਂ ਅਕਾਲ ਪੁਰਖ ਵਾਹਿਗੁਰੂ ਨੇ ਪ੍ਰਿਥੀਏ ਨੂੰ ਜ਼ਹਿਰ ਬ੍ਰਾਹਮਣ ਤੋਂ ਦਵਾਈ, ਸਪੇਲਾ ਛਡਾਇਆ, ਸਪੇਲੇ ਤੋਂ ਸੱਪ ਛਡਾਇਆ, ਦਾਈ ਜ਼ਹਿਰ ਲਾ ਕੇ ਅਸਰਾਂ ਨੂੰ ਆਈ, ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਕੀਤੀ ਆਪ ਵਾਹਿਗੁਰੂ ਨੇ।
ਆਪਣੀ ਕਿਰਪਾ ਧਾਰ।
ਆਪ ਦੀ ਕਿਰਪਾ ਦ੍ਰਿਸ਼ਟੀ ਧਾਰ ਕੇ ਹਰਗੋਬਿੰਦ।
ਹਰ ਗੋਬਿੰਦ ਰਖਿਓ ਪਰਮੇਸ਼ਰ।
ਇਸੇ ਪ੍ਰਕਾਰ ਹਰੀ ਜੋ ਪ੍ਰਿਥਵੀ ਦਾ ਰਾਖਾ ਹੈ ਪਰਮੇਸ਼ਰ, ਉਸ ਨੇ ਆਪਦੇ ਜਿਗਿਆਸੂਆਂ ਜਨ ਰੱਖਿਆ ਹੈ ਆਪਣੀ ਕਿਰਪਾ ਦ੍ਰਿਸ਼ਟੀ ਧਾਰ ਕਰਕੇ।
ਆਪਣੀ ਕਿਰਪਾ ਧਾਰ। ਮਿਟੀ ਵਿਆਧ ਸਰਬ ਸੁਖ ਹੋਏ।
ਵਿਆਧ ਰੋਗ ਸਾਰੇ ਮਿਟ ਗਏ, ਸੀਤਲਾ ਆਦਿਕ ਨਿਕਲੀ ਸੀ, ਸਾਰੇ ਸੁਖ ਪ੍ਰਾਪਤ ਹੋ ਗਏ।
ਹਰ ਗੁਣ ਸਦਾ ਵਿਚਾਰ।
ਵਿਆਹ ਵਾਏ ਪਿੱਤ ਰਫ ਕਫ ਰੁਦਰ ਵਿਗਾੜ ਆਦਿਕ ਜਿੰਨੀਆਂ ਵਿਆਧਾਂ ਸੀ, ਰੋਗ ਸਭ ਨਾਸ ਹੋ ਗਏ ਅਤੇ ਸਾਰੇ ਸੁਖ ਹੋ ਗਏ।
ਹਰ ਗੁਣ ਸਦਾ ਵਿਚਾਰ।
ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਸਦਾ ਵਿਚਾਰਦੇ ਰਹਿੰਦੇ ਹਾਂ ਕਿ ਉਸ ਦਾ ਉਪਕਾਰ ਹੈ ਇਹ।
ਅੰਗੀਕਾਰ ਕੀਓ ਮੇਰਾ ਕਰਤਾ।
ਮੇਰੇ ਕਰਤਾ ਪੁਰਖ ਨੂੰ ਪੱਖ ਕੀਤਾ, ਗੁਰਤਾ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੂੰ ਸਾਵਧਾਨ ਰੱਖਿਆ ਹੈ।
ਗੁਰ ਪੂਰੇ ਕੀ ਵਡਿਆਈ।
ਇਹ ਸਤਿਗੁਰੂ ਨਾਨਕ ਦੇ ਪੂਰਿਆਂ ਦੀ ਸਾਰੀ ਵਡਿਆਈ ਹੈ। ਪੱਖ ਕੀਤਾ ਆਪਦੇ ਸੇਵਕਾਂ ਦਾ, ਮਹਾਰਾਜ ਦੀ ਵਡਿਆਈ ਹੈ ਸਾਰੀ।
ਅਬ ਚਲ ਨੀਵ ਧਰੀ ਗੁਰੂ ਨਾਨਕ।
ਇਹ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਅਚੱਲ ਗੁਰਿਆਈ ਦੀ ਨਿਉ ਰੱਖੀ ਹੈ ਨਾ, ਇਹ ਸਦਾ ਕਾਇਮ ਰਹੇਗੀ। ਪ੍ਰਿਥੀਏ ਨੇ ਕਿਹਾ ਸੀ ਕਿ ਆਪਣਾ ਮਿਹਰਬਾਨ ਗੱਦੀ ਦਾ ਮਾਲਕ ਹੋਵੇਗਾ, ਇਹ ਕਰਮੋਂ ਕੀ ਸੰਸਾ ਕਰਦੀ ਹੈ, ਇਹਨਾਂ ਦੇ ਘਰ ਪੁੱਤਰ ਨਹੀਂ ਪੈਦਾ ਹੋਣਾ। ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਅਵਤਾਰ ਹੋਇਆ ਬਾਬੇ ਬੁੱਢੇ ਸਾਹਿਬ ਦੇ ਵਰ ਕਰਕੇ, ਇਹ ਅਚੱਲ ਨਿਉ ਰੱਖੀ ਹੈ ਗੁਰੂ ਨਾਨਕ ਸਾਹਿਬ ਨੇ।
ਨਿਤ ਨਿਤ ਚੜੈ ਸਵਾਈ।
ਇਸ ਤਰ੍ਹਾਂ ਅਬਚਲ ਨੀਂਵ ਰੱਖੀ ਭਗਤੀ ਦੀ, ਅਚੱਲ ਨਿਉ ਰੱਖੀ ਹੈ, ਗੁਰਸਿੱਖੀ ਦੀ ਅਚੱਲ ਨਿਉ ਰੱਖੀ ਹੈ। ਸੋ ਇਸ ਪ੍ਰਕਾਰ ਅਵਿਨਾਸੀ ਸਰੂਪ ਦੇ ਗਿਆਨ ਦੀ ਅਚੱਲ ਨਿਉ ਰੱਖੀ ਹੈ।
ਨਿਤ ਨਿਤ ਚੜੈ ਸਵਾਈ।
ਨਿਤਾ ਪਰਤੀ ਦੂਣੀ ਚੌਗਣੀ ਵਡਿਆਈ ਚੜ੍ਹਦੀ ਹੈ, ਸਵਾਈ ਤੁਰਿਆ ਪਦ ਆਦਿਕਾਂ ਦੀ ਪ੍ਰਾਪਤੀ ਰੂਪ ਉਹ ਸੁਭ ਇੱਛਾ ਆਦਿਕ।
ਗੂਜਰੀ ਮਹੱਲਾ ਪੰਜਵਾ। ਕਬਹੂ ਹਰ ਸਿਉ ਚੀਤ ਨਾ ਲਾਇਓ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਵਿਰਾਗਮਈ ਉਪਦੇਸ਼ ਦੱਸਦੇ ਆ ਮੋਹ ਛਡਾਉਣ ਵਾਸਤੇ। ਹੇ ਜੀਵ, ਕਦੇ ਵੀ ਪਰਮੇਸ਼ਰ ਦੇ ਨਾਲ ਤਾਂ ਚਿੱਤ ਨਹੀਂ ਆਪਦਾ ਲਾਉਣਾ ਕੀਤਾ ਜੋੜਿਆ।
ਧੰਦਾ ਕਰਤ ਬਿਹਾਨੀ ਔਧੈ।
ਇਹ ਢਾਹ ਜਾਣ ਵਾਲੇ ਜਿਹੜੇ ਪਦਾਰਥ ਆ ਉਹਨਾਂ ਦੇ ਧੰਦੇ ਕਰਦਿਆਂ ਦੀ ਤੇਰੀ ਸਾਰੀ ਉਮਰ ਗੁਜ਼ਰ ਗਈ ਹੈ।
ਗੁਣ ਨਿਧ ਨਾਮ ਨਾ ਗਾਇਓ।
ਜੋ ਗੁਣਾਂ ਦਾ ਸਮੁੰਦਰ ਪਰਮੇਸ਼ਰ ਆ, ਉਹਦੇ ਅੰਮ੍ਰਿਤ ਨਾਮ ਨੂੰ ਗਾਉਣਾ ਹੀ ਨਹੀਂ ਕੀਤਾ ਕਦੇ, ਤਾਂ ਐਵੇਂ ਜੀਵਨ ਗੁਜ਼ਾਰ ਲਿਆ।
ਰਹਾਉ। ਕੌਡੀ ਕੌਡੀ ਜੋਰਤ ਕਪਟੇ।
ਇਹ ਕੌਡੀ ਕੌਡੀ ਮਾਇਆ ਜੋੜ ਕਰਕੇ, ਸੋ ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ, ਅੰਤੀ ਵਾਰ ਨਾ ਕਸ਼ਟ ਲਈ ਲੰਗੋਟੀ ਤੋਰ। ਇਸ ਪ੍ਰਕਾਰ ਕੌਡੀ ਕੌਡੀ ਮਾਇਆ ਜੋੜ ਕਰਕੇ ਕਪਟੇ ਛਲ ਕਰਦਾ ਹੈ ਜੇ ਵੀ ਲੋਕਾਂ ਦੇ ਨਾਲ।
ਅਨਕ ਜੁਗਤ ਕਰ ਧਾਇਓ।
ਅਨੇਕਾਂ ਜੁਗਤੀਆਂ ਕਰਕੇ ਪਦਾਰਥਾਂ ਵਾਸਤੇ ਦੌੜਿਆ ਫਿਰਦਾ ਵੀ ਕਿਤੋਂ ਪ੍ਰਾਪਤ ਹੋ ਜਾਵੇ। ਉਹ ਅਨੇਕਾਂ ਜੁਗਤੀਆਂ ਕਰਦੇ ਆ, ਢਾਹ ਜਾਂਦਾ, ਚਲਿਆ ਜਾਂਦਾ, ਨਾਸ ਹੋ ਜਾਂਦਾ।
ਵਿਸਰਤ ਪ੍ਰਭ ਕੇਤੇ ਦੁਖ ਗਨੀਐ।
ਵਾਹਿਗੁਰੂ ਦੇ ਭੁੱਲਣੇ ਕਰਕੇ ਕਿੰਨੇ ਕੁ ਦੁੱਖ ਹੋਣਗੇ, ਇਹ ਗਿਣੇ ਨਹੀਂ ਜਾ ਸਕਦੇ, ਬੇਅੰਤ ਦੁੱਖ ਹੋਣਗੇ।
ਮਹਾ ਮੋਹਨੀ ਖਾਇਓ।
ਇਹ ਮਹਾਮੋਹਨੀ ਮਾਇਆ ਦੇ ਮੋਹ ਨੇ ਤੈਨੂੰ ਖਾ ਲਿਆ, ਖੈ ਕਰਤਾ, ਨਾਸ ਕਰ ਦਿੱਤਾ ਹੈ।
ਕਰਹੁ ਅਨੁਗ੍ਰਹ ਸੁਆਮੀ ਮੇਰੇ।
ਜੇ ਬਚਣਾ ਮਹਾਰਾਜ ਅੱਗੇ ਅਰਦਾਸ ਕਰ, ਹੇ ਸੁਆਮੀ ਮਾਲਕ ਮੇਰੇ ਅਕਾਲ ਪੁਰਖ, ਆਪ ਸਾਡੇ ਤੇ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰੋ।
ਗਨਹੁ ਨਾ ਮੋਹਿ ਕਮਾਇਓ।
ਮੇਰੀ ਜਿਹੜੀ ਮਹਾਰਾਜ ਗਲਤੀ ਦੀਆਂ ਕਮਾਈਆਂ ਕੀਤੀਆਂ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਉਹ ਗਿਣਿਓ ਨਾ ਤਾਂ ਅਸੀਂ ਬਖਸ਼ੇ ਜਾਵਾਂਗੇ। ਲੇਖੇ ਕਤਨੇ ਛੂਟੀਏ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਗੋਬਿੰਦ ਦਇਆਲ ਕਿਰਪਾਲ ਸੁਖ ਸਾਗਰ।
ਹੇ ਗੋਬਿੰਦ, ਪਿੱਛੇ ਵੀ ਆਪ ਦਿਆਲੂ ਸਤਯੁਗ 'ਚ, ਤ੍ਰੇਤੇ 'ਚ ਵੀ ਕਿਰਪਾਲੂ ਸੀ, ਦੁਆਪਰ 'ਚ ਵੀ ਸੁਖਾਂ ਦੇ ਸਮੁੰਦਰ ਸੀ, ਹੁਣ ਵੀ ਆਪ ਸੁਖਾਂ ਦੇ ਸਮੁੰਦਰ ਹੋ।
ਨਾਨਕ ਹਰ ਸ਼ਰਨ, ਨਾਨਕ ਹਰ ਸ਼ਰਨ ਆਇਓ।
ਹੇ ਸੱਚੇ ਪਾਤਸ਼ਾਹ ਹਰੀ, ਆਪ ਦੀ ਤਿੰਨਾਂ ਕਾਲਾਂ 'ਚ ਆਪ ਕਿਰਪਾਲੂ ਦਿਆਲੂ ਹੋ। ਹੇ ਪ੍ਰਿਥਵੀ ਰਾਖੇ, ਆਪ ਦੀ ਹਰੀ ਸ਼ਰਨ ਆਏ ਹਾਂ।